ਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਮਲਮੋਰੀ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਪਹਿਲਾਂ ਵੀ ਆਪਾਂ ਦੋਸਤੋ ਇਸ ਘਰੋਂ ਇੱਕ ਵੀਡੀਓ ਕਵਰ ਕੀਤੀ ਸੀਗੀ। ਵਪਾਰ ਦਾ ਕੰਮ ਆ, ਮਾਲ ਰੂਟੀਨ ਦੇ ਵਿੱਚ ਹੀ ਆਉਂਦਾ ਵੀਰ ਹੁਣਾਂ ਦੇ ਕੋਲ। ਅੱਜ ਵੀ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ, ਟੋਟਲ ਪੰਜ ਕੁ ਵਹਿੜਾਂ ਨੇ ਤੇ ਇੱਕ ਝੋਟੀ ਦਿਖਾ ਦਿਆਂਗੇ ਬਗੈਰ ਬੱਚਿਓਂ, ਠੀਕ ਹੈ ਜੀ। ਸੋ ਵਹਿੜਾਂ ਤਕਰੀਬਨ ਸੂਈਆਂ ਸਵਾਈਆਂ, ਇੱਕ ਗੱਬਣ ਵਹਿੜ ਹੋਊਗੀ ਵਿੱਚ, ਬਾਕੀ ਦੋ ਵਹਿੜਾਂ ਦੇ ਜਿਹੜੇ ਨਾਲ ਬੱਚੇ ਪ੍ਰੋਪਰ ਹੋਣਗੇ ਤੇ ਦੋ ਬਗੈਰ ਬੱਚਿਓਂ ਆ। ਇਹ ਟੋਟਲ ਛੇ ਨਗ ਨੇ, ਠੀਕ ਆ ਜੀ। ਸੋ ਸੋਇਆ ਸਵਾਇਆ ਮਾਲ ਆ। ਸਾਰੇ ਵੀਰਾਂ ਨੂੰ ਬੇਨਤੀ ਆਪਾਂ ਕਰਦੇ ਆ ਸਟਾਰਟਿੰਗ ਦੇ ਵਿੱਚ ਹੀ, ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਹੁੰਦੀ ਹੈ, ਠੀਕ ਹੈ ਜੀ। ਸੋ ਤਸੱਲੀ ਜ਼ਰੂਰ ਕਰ ਲਿਓ। ਸਿਰਫ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ ਤਰਨਤਾਰਨ ਤੋਂ ਪਿੰਡ ਮਲਮੋਰੀ ਦੀ, ਤੇ ਨਾਲ ਲੱਗਦੇ ਪਿੰਡ ਨਰੰਗਾਬਾਦ, ਦੁਗਲਾਲਾ, ਠੀਕ ਹੈ ਜੀ। ਇੱਧਰ ਸ਼ਿਕਾਰਪੁਰ ਤੇ ਢੋਟੀਆਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਤੇ ਆ, ਠੀਕ ਆ ਜੀ। ਸੋ ਤਰਨਤਾਰਨ ਤੋਂ ਜਿਹੜੀ ਸੜਕ ਗੋਇੰਦਵਾਲ ਸਾਹਿਬ ਨੂੰ ਜਾਂਦੀ ਆ, ਇਸੇ ਸੜਕ ਤੋਂ ਤਕਰੀਬਨ ਨਰੰਗਾਬਾਦ ਅੱਡਾ ਆਉਂਦਾ, ਉੱਥੋਂ ਇੱਕ ਸੜਕ ਜਿਹੜੀ ਆ ਪਿੰਡ ਮਲਮੋਰੀ ਨੂੰ ਆ ਜਾਂਦੀ ਆ, ਠੀਕ ਆ ਜੀ। ਪਿੰਡ ਐਂਟਰ ਹੋਣ ਤੋਂ ਪਹਿਲਾਂ ਜਿਹੜਾ ਵੀਰ ਹੋਣਾ ਦਾ ਘਰ ਆ ਜਾਂਦਾ, ਠੀਕ ਆ ਜੀ, ਉੱਤੇ ਸੜਕ ਦੇ ਘਰ ਆ। ਬਾਕੀ ਨੰਬਰ ਸਕਰੀਨ ਦੇ ਉੱਪਰ ਚੱਲਦੇ ਰਹਿਣਗੇ, ਨੰਬਰਾਂ ਤੇ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ, ਠੀਕ ਆ ਜੀ। ਸੋ ਅੱਜ ਤਰੀਕ ਸਤਾਈ ਨਵੰਬਰ, ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਵੈਸੇ ਚੁਆਈ ਦਾ ਸਮਾਂ ਵੀ ਹੋਇਆ ਪਿਆ ਤੇ ਬਾਕੀ ਇੱਕ ਦੋ ਤਿੰਨ ਨਗ ਇਹਨਾਂ ਕੋਲ ਜਿਹੜੇ ਅੱਜ ਹੀ ਆਏ ਆ, ਕੁਝ ਸਮਾਂ ਪਹਿਲਾਂ, ਤਕਰੀਬਨ ਕੋਈ ਘੰਟਾ ਦੋ ਘੰਟੇ ਪਹਿਲਾਂ। ਸੋ ਚਵਾਈ ਚਬੂਈ ਕਰਕੇ ਇਹਨਾਂ ਨੇ ਪਸ਼ੂ ਲੈ ਕੇ ਆਂਦੇ ਆ ਲੇਟ, ਇਸ ਕਰਕੇ ਮੇਰੇ ਭਰਾਵੋ ਵਿੱਚ ਹੀ ਦੱਸ ਦਿਆਂਗੇ ਆਪਾਂ, ਠੀਕ ਆ ਜੀ। ਫਿਰ ਵੀ ਬਣੇ ਥਣੇ ਪਸ਼ੂ ਕੋਈ ਦੋ ਟਾਈਮ ਆਪਣੀ ਬਿਲਕੁਲ ਬਣਿਆ ਥਣਿਆ ਪਸ਼ੂ ਵੇਖ ਕੇ ਚਵਾਈ ਕਰਕੇ ਤਸੱਲੀ ਕਰ ਸਕਦੇ ਹੋ ਤੁਸੀਂ। ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਬੜੀ ਕਿਰਪਾ ਮਾਲਕ ਦੀ ਵੀਰ ਜੀ।
ਅੱਛਾ ਵੀਰ, ਉਦੋਂ ਵੀ ਆਪਾਂ ਇੱਕ ਵੀਡੀਓ ਕਵਰ ਕੀਤੀ ਸੀ, ਚਾਰ ਕੁ ਵਹਿੜਾਂ ਆਪਾਂ ਦਿਖਾਈਆਂ ਸੀ ਸ਼ਾਇਦ।
ਹਾਂਜੀ ਹਾਂਜੀ ਵੀਰ ਜੀ, ਤਿੰਨ ਵਹਿੜਾਂ ਵਿਖਾਈਆਂ।
ਮਾਲ ਤਕਰੀਬਨ ਵੇਖ ਬੂਕ ਹੀ ਗਿਆ ਸਾਰਾ ਹਨਾ।
ਹਾਂਜੀ ਹਾਂਜੀ ਵੀਰ ਜੀ, ਉਦੋਂ ਵਿਕ ਗਿਆ ਇਹ। ਇੱਕ ਤੇ ਸ਼ਾਰਟ ਤੇ।
ਉਸ ਤੋਂ ਬਾਅਦ ਹੋਰ ਵੀ ਸੌਦੇ ਸੂਦੇ ਹੋ ਗਏ ਨੇ।
ਹਾਂਜੀ ਹਾਂਜੀ, ਵਹਿੜਾਂ ਆਉਂਦੀਆਂ ਰਹੀਆਂ, ਵਿਕ ਜਾਂਦੀਆਂ ਰਹੀਆਂ ਉਦੋਂ ਹੀ।
ਆ ਠੀਕ ਹੈ ਭਰਾ, ਠੀਕ ਆ ਠੀਕ ਆ ਠੀਕ ਆ।
ਹਾਂਜੀ, ਗਾਹਕ ਬਹੁਤ ਜੁੜ ਗਿਆ ਸੀ, ਫੋਨ ਤੇ ਵਹਿੜਾਂ ਵਿਕ ਗਈਆਂ ਸਾਰੀਆਂ। ਹਾਂਜੀ
ਅੱਛਾ ਵੀਰ, ਅੱਜ ਜਿਹੜੇ ਆਪਾਂ ਐਨੀਮਲ ਦਿਖਾਉਣੇ ਆ, ਮੈਨੂੰ ਤਾਂ ਸੂਏ ਸਵਾਏ ਪਸ਼ੂ ਆਪਣੇ ਕੋਲ ਸਾਰੇ, ਇੱਕੋ ਵੈੜ ਗੱਭਣ ਆ, ਬਾਕੀ ਮਾਲ ਸੋਇਆ ਹੀ ਆ ਸਾਰਾ।
ਹਾਂਜੀ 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 ਵੀਰ ਜੀ। ਹਾਂਜੀ, ਇੱਕ ਗੱਭਣ ਗਾਂ ਵਾ, ਇੱਕ ਮਹੀਨੇ ਦੀ ਸੂਈ ਆ ਤੇ ਇੱਕ ਤਾਜੀ ਆ ਤੇ ਦੋਵਾਂ ਦੇ ਬੱਚੇ ਹੈ ਨਹੀਂ, ਇੱਕ ਝੋਟੀ ਆ।
ਠੀਕ ਆ, ਹਾਂ ਠੀਕ ਆ ਠੀਕ ਆ ਜੀ। ਇੱਕ ਝੋਟੀ ਆ ਗਈ, ਝੋਟੀ ਵੀ ਬਗੈਰ ਬੱਚਿਓਂ।
ਹਾਂਜੀ ਹਾਂਜੀ, ਬਗੈਰ ਬੱਚਿਓਂ।
ਠੀਕ ਆ ਜੀ। ਸ਼ੁਰੂਆਤ ਆਪਾਂ ਇਸ ਝੋਟੀ ਤੋਂ ਹੀ ਕਰਦੇ ਆ ਜੀ।
ਹਾਂਜੀ ਵੀਰ ਜੀ,
ਸੋ ਝੋਟੀ ਦੋਸਤੋ ਬਗੈਰ ਬੱਚਿਓਂ ਆ, ਠੀਕ ਆ ਜੀ। ਹੈ ਕਿਰਵਾ ਪਹਿਲਾ ਕਿ ਦੂਜਾ ਸੂਆ?
ਪਹਿਲੇ ਸੂਏ ਵੀਰ ਜੀ, ਦੰਦਾਂ ਦੇ ਵਿੱਚ।
ਪਹਿਲੇ ਸੂਏ ਆ। ਦੰਦਾਂ 'ਚ ਕਿਵੇਂ ਆ?
ਹਾਂਜੀ, ਦੋਂਦੀ।
ਦੋ ਦੰਦ, ਇਹ ਮਤਲਬ ਕਿ ਦੋ ਦੋ ਦੇ ਬਰਾਬਰ ਕਰ ਗਈ ਆ।
ਹਾਂਜੀ ਹਾਂਜੀ, ਥੋੜੇ ਨਹੀਂ, ਥੋੜੇ ਘੱਟ ਹੀ ਵੈਸੇ।
ਠੀਕ ਆ ਜੀ, ਮਤਲਬ ਕਿ ਦੋ ਦੇ ਚੱਕਿਆ ਬਰਾਬਰ ਕਰਦੀ ਪਈ ਆ।
ਹਾਂ ਚਲਾਓ। ਹਾਂਜੀ ਹਾਂਜੀ ਹਾਂਜੀ, ਪਹਿਲਾਂ ਝੋਟੀ ਘਰ ਦੀ ਕੋਈ ਮਤਲਬ, ਹਾਂਜੀ ਘਰ ਦੀ ਝੋਟੀ ਬਹੁਤ ਸੀਰੀਅਸ ਲੱਗ ਇਦਾਂ ਹੀ ਚੋਲੋ।
ਹੈ ਖੋਲ। ਠੀਕ ਆ, ਘਰ ਦੀ ਝੋਟੀ ਆ। ਮਤਲਬ ਮਾਲ ਤੁਸੀਂ ਘਰੇ ਵੀ ਮਤਲਬ ਮੱਝਾਂ ਝੋਟੀਆਂ ਜ਼ਿਆਦੀਆਂ ਰੱਖੀਆਂ ਨੇ।
ਹਾਂਜੀ ਹਾਂਜੀ, ਤਿਆਰ ਕਰਦੇ ਆ ਵੀਰ ਜੀ।
ਠੀਕ ਆ ਠੀਕ ਆ। ਅੱਛਾ ਵੀਰ, ਮਤਲਬ ਅੱਜ ਸੂਈ ਨੂੰ ਸਮਾਂ ਇਹਨੂੰ ਕਿੰਨਾ ਕੁ ਹੋ ਗਿਆ?
ਵੀਰ ਜੀ ਇਹਨੂੰ ਹੋ ਗਿਆ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਸੂਈ ਨੂੰ।
ਠੀਕ ਆ,
ਇਹ ਦੀਵਾਲੀ ਵਾਲੇ ਦਿਨ ਦੀ ਗੱਭਣ ਹੋਈ ਆ, ਕ੍ਰਾਸ ਹੋਈ ਆ ਮਾਲੀ ਕੋਲੋਂ।
ਮਾਲੀ ਤੋਂ ਬਣੀ ਆ।
ਹਾਂਜੀ ਹਾਂਜੀ
ਠੀਕ ਆ ਵੀ।
ਲਓ ਜੀ, ਇਹ ਦੋਸਤੋ ਦੀਵਾਲੀ ਵਾਲੇ ਦਿਨ ਦੀ ਬਣੀ ਆ।
ਚੈੱਕ ਪਾਸ ਦੀ ਪਾਸ ਨਹੀਂ ਗੀ, ਜਿਹੜੀ ਇਹ ਗਾਰੰਟੀ ਆ ਗੱਭਣ ਹੋਈ ਦੀ, ਹੋਰ ਕੋਈ ਗਾਰੰਟੀ ਨਹੀਂ ਇਹਦੀ।
ਹਾਂ, ਹੂੰ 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 ਠੀਕ ਆ।
ਹਾਂਜੀ, ਦੁੱਧ ਸੱਤਾਂ ਕਿਲੋ ਦੇ ਲਾਗੇ ਹੋਊਗਾ।
ਮਤਲਬ ਫਿਰ ਹੁਣ ਸਮਾਂ ਕੋਈ ਦੋ ਕੁ ਮਹੀਨੇ ਦੇ ਲਾਗੇ ਤੱਕ ਹੀ ਹੋਈ ਚੱਲਿਆ,
ਹਾਂਜੀ, ਚਾਲੀ ਪੰਤਾਲੀ ਬਤਾਲੀ ਦਿਨ ਮੇਰੇ ਖਿਆਲ ਨਾਲ ਬਣ ਹੀ ਜਾਂਦੇ ਵੀਰ ਜੀ।
ਫਿਰ ਡੇਢ ਕੁ ਮਹੀਨੇ ਲਗਸਮ ਹੋ ਗਿਆ।
ਹਾਂਜੀ ਹਾਂਜੀ, ਸਾਢੇ ਛੇ ਕਿਲੋ ਲੀਟਰ ਦਾ ਮਿਣਵਾ,
ਠੀਕ ਆ, ਤੇ ਦੁੱਧ ਸਾਢੇ ਛੇ ਕਿਲੋ ਆ। ਲਓ ਜੀ, ਸਾਢੇ ਛੇ ਕਿਲੋ ਦੁੱਧ ਲੀਟਰ ਮਿਨੀਮਮ ਜਿਹੜਾ ਦੋਸਤੋ ਸਾਢੇ ਛੇ ਕਿਲੋ ਦੁੱਧ ਆ।
ਕੋਈ ਕੋਈ ਭੋਰ ਛੇਟਾ ਨਹੀਂ ਵੀਰ ਜੀ।
ਠੀਕ ਆ, ਠੀਕ ਆ। ਬਾਕੀ ਇੱਧਰੋਂ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਵਿਖਾ ਦਿੰਦੇ ਆ।
ਹਾਂਜੀ,
ਤੇ ਬਾਕੀ ਉਹ ਸਰੂ ਕੋਈ ਚੱਲਦਾ ਤਾਂ ਨਹੀਂ ਨਾਲ ਵੀਰ?
ਨਹੀਂ ਵੀਰ ਜੀ, ਕੋਈ ਗੱਲ ਨਹੀਂ,
ਅੱਛਾ, ਮਤਲਬ ਕਿ ਚਾਰੇ ਥਾਣੇ ਵਰਦੇ ਹਨਾ।
ਥਾਣਾ ਦੀ ਮੈਂ ਨਾ ਪੂਰੀ ਗਾਰੰਟੀ ਆ, ਪੂਰੀ ਪੋਲੀ ਆ, ਸੀਲ ਸਲੱਗ ਵਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ ਜੀ, ਸਾਢੇ ਛੇ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਮੌਕੇ ਤੇ ਮੌਜੂਦ ਆ। ਬਾਕੀ ਬਣੀ ਸੌਰੀ ਆ, ਪੰਤਾਲੀ ਕੁ ਦਿਨ ਤਕਰੀਬਨ ਕੋਈ ਡੇਢ ਕੁ ਮੰਥ ਦਾ ਸਮਾਂ ਬਣਦਾ ਤੇ ਬਣੀ ਸੌਰੀ ਆ, ਨਿਕਲ ਆਉਂਦੀ ਆ ਕੱਲ ਨੂੰ ਕਿਸੇ ਭਰਾ ਦੀ ਓਕੇ ਕਿਸਮਤ ਲੱਕ। ਠੀਕ ਆ ਜੀ, ਬਣੀ ਮਾਲੀ ਤੋਂ ਆ, ਆਪਣੇ ਆਪਦੇ ਘਰ ਦੇ ਮਾਲੀ ਤੋਂ ਹੀ
ਹਾਂਜੀ, ਮਾਲੀ ਵਿੱਚ ਵਾ ਵੀਰ ਜੀ। ਹਾਂਜੀ, ਮਾਲੀ ਵਿੱਚ ਬੂਰਾ ਮਾਲੀ ਆਵੇ ਫਿਰਨ ਡਿਆ, ਭਾਵੇਂ ਵੇਖ ਲਓ ਵਿੱਚ ਫਿਰਨ ਡਿਆ।
ਆ। ਠੀਕ ਆ, ਠੀਕ ਆ, ਚਲੋ ਚੰਗੀ ਗੱਲ ਵੀ ਮਤਲਬ ਜੇ ਨਿਕਲ ਆਉਂਦੀ ਹੈ ਹਨਾ ਤੇ ਉਹ ਪਲੱਸ ਪੁਆਇੰਟ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ
ਤੇ ਇਹ ਵੀਰ ਸਾਢੇ ਛੇ ਕਿਲੋ ਦੇ ਹਿਸਾਬ ਨਾਲ ਅੱਜ ਆਪਾਂ ਰੇਟ ਡਿਮਾਂਡ ਕੀ ਕਰਦੇ ਪਏ ਵੀ?
ਵੀਰ ਜੀ, ਮੁੱਲ ਤੇ ਪੈਂਹਠ ਹਜ਼ਾਰ ਦਾ, ਤੇ ਜੋ ਮਾਨਤਾਨ ਆਖਣਗੇ ਵੀਰ ਜੀ ਕਰਦਾ,
ਆਹ ਕਰਕੇ ਦੇ ਦਈਏ, ਮਾਨ ਤਾਂ ਨਹੀਂ ਕਰਕੇ ਦੇਣਾ, ਆਪਾਂ ਕਰ ਦਈਏ।
ਜੋ ਤੁਸੀਂ ਆਖੋ ਕਰਦਾ।
ਸੱਠ ਹਜ਼ਾਰ ਦੇ ਵਿੱਚੋਂ ਕਿੰਨੀ ਛੋਟ ਕਰ ਦਈਏ?
ਨਹੀਂ ਯਾਰ, ਵਾਲਾ ਧੱਕਾ ਜਿਹਾ ਹੋਇਆ ਨਾ, ਝੋਟੀ ਬਹੁਤ ਚੰਗੀ ਆ, ਘਰ ਦੀ ਝੋਟੀ ਆ।
ਕਹਿੰਦੇ ਚੰਗੀ ਆ, ਚਲੋ ਸਾਹਮਣੇ ਆਪਾਂ ਨੂੰ ਦਿਸ ਰਹੀ ਆ।
ਹਾਂ
ਚਲੋ ਪੰਤਾਲੀ ਦਿਨਾਂ ਦੀ ਬਣੀ ਸੌਰੀ ਵੀ ਆ ਤੇ ਬਾਕੀ ਸੂਈ ਨੂੰ ਵੀ ਤਕਰੀਬਨ ਹੋ ਗਏ ਹੋਣੇ ਕੋਈ ਤਿੰਨ ਤੋਂ ਚਾਰ ਮਹੀਨੇ, ਸਾਢੇ ਤਿੰਨ ਮਹੀਨੇ।
ਹਾਂਜੀ, ਇਹਨੇ ਸਾਢੇ ਕੁ ਤਿੰਨ ਮਹੀਨੇ ਹੋ ਗਏ ਆ, ਘਰ ਦੀ ਝੋਟੀ ਆ।
ਠੀਕ ਆ, ਠੀਕ ਆ, ਕਰਕੇ ਦੇ ਦਈਏ।
ਹਾਂਜੀ,
ਚਲੋ ਸੱਠੋਂ ਕੋਈ ਕਰ ਦਿਆ ਜੇ ਮਾਨ ਤਾਂ ਕਰ ਦਿਓ ਜੀ।
ਪੰਜ ਸੌ ਰੁਪਏ ਛੱਡ ਛੋੜ ਕਰ ਦਾਂਗੇ ਵੀਰ ਜੀ।
ਹੈਂ, ਲਓ ਵੀ ਠੀਕ ਆ ਜੀ।
ਹਾਂਜੀ, ਬਹੁਤ ਸੋਹਣੀ ਝੋਟੀ ਆ।
ਬਾਕੀ ਹੈ ਬਰੀਕੀ ਦੇ ਵਿੱਚ, ਚਲੋ ਜਿੰਨੀ ਵੀ ਆ ਕਰਮਾਂ ਲਈ ਹੈ, ਸਿੰਗ ਸੁੰਗ ਛੋਟਾ, ਧਾਰਾਂ ਬਾਕੀ ਹੈ ਅਗਲੇ ਪਿਛਲੇ ਦੀਆਂ ਬਰਾਬਰ ਹੈ ਨਾ ਵੀਰ?
ਹਾਂਜੀ, ਪੂਰੀਆਂ ਗਰੰਟੀਦਾਰ ਜੀ ਵੀਰ ਜੀ, ਪੂਰਾ ਚਵਾ।
ਠੀਕ ਆ ਜੀ, ਮਾੜਾ ਹਿਲਾ ਦਿਓ ਇਹਨੂੰ ਇੱਕ ਵਾਰੀ ਫਿਰ ਆ ਕਰਾ ਦਿਓ ਚੈੱਕ।
ਹਾਂਜੀ, ਸਵੇਰੇ ਚੋਈ ਵੀ ਇਹ ਸਭ ਤੋਂ ਲੇਟ ਚੋਈ ਦੀ ਆ, ਘਰੇ ਦੁੱਧ ਰੱਖੀਦਾ ਵੈਸੇ ਇਹਦਾ, ਦੂਜੀਆਂ ਮੱਝਾਂ ਸੱਜਰਾਂ।
ਹਾਂ ਠੀਕ ਆ, ਠੀਕ ਆ, ਠੀਕ ਆ ਜੀ,
ਹਾਂਜੀ, ਡਿੰਗ ਡਿੰਗ ਕੇ ਵਿਚਾਰੀ ਨੇ ਮਿਲਣਾ।
ਠੀਕ ਆ। ਲਓ ਜੀ, ਠੀਕ ਆ ਜੀ,
ਹੁਣ ਤੇ ਮੈਂ ਟਾਈਮ ਲੱਗ ਜਾਣਾ ਤੇ ਹੁਣੇ ਤੁਹਾਨੂੰ ਵੀਡੀਓ ਚ ਚੋ ਕੇ ਵਿਖਾ ਦੇਣੀ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਸੋ ਦੋਸਤੋ ਕੋਈ ਵੀ ਭਰਾ ਹੋਵੇ, ਠੀਕ ਆ ਜੀ, ਮਿਲਦੀ ਪਹਾੜੇ ਤੇ ਆ, ਕੋਈ ਵੀ ਆਪਦਾ ਬੇਸ਼ੱਕ ਪਹਾੜਾ ਕੇ ਪਾ ਕੇ ਚੋਕੇ ਤਸੱਲੀ ਕਰ ਲੇ।
ਚੋ ਕੇ ਤਸੱਲੀ ਕਰਕੇ ਖੜੇ।
ਇੱਕ ਘੱਟ ਸੱਠ ਦੀ ਮਿਲ ਜੂਗੀ, ਬਾਕੀ ਕੋਈ ਧਾਰਾਂ ਦੀ ਵਾਰ ਨਹੀਂ, ਨਾ ਕੋਈ ਘਾਟ। ਠੀਕ ਆ ਜੀ, ਚਵਾਈ ਇੱਕ ਨੰਬਰ ਬਗੈਰ ਭੂਰ ਛੱਟਿਓ।
ਹਾਂਜੀ
ਇੱਧਰ ਇੱਕ ਵੈੜ ਆਪਾਂ ਦਿਖਾ ਦਿੰਦੇ ਗੱਬਣ, ਪਹਿਲਾਂ ਵੈੜ ਜਿਹੜੀ ਆਪਾਂ ਕੱਢ ਲਈਏ ਭਾਜੀ, ਆ ਬਾਹਰ ਹੀ ਕੱਢ ਲਿਆ ਜੀ।
ਹਾਂਜੀ, ਆ ਵੀ ਕੱਢੋ ਬੈੜ,
ਠੀਕ ਆ ਜੀ, ਸੋ ਗੱਬਣ ਵੈੜ ਇੱਕ ਵੀ ਆਪਾਂ ਦਿਖਾਉਣੇ ਆ, ਬਾਕੀ ਮਾਲ ਸਾਰਾ ਸੋਇਆ ਸੋਇਆ। ਸੋ ਸਟਾਰਟਿੰਗ ਦੇ ਵਿੱਚ ਵੀ ਆਪਾਂ ਜ਼ਿਕਰ ਕੀਤਾ ਸੀ, ਠੀਕ ਆ ਜੀ। ਤੇ ਜਿਹੜੀ ਗੱਬਣ ਬੱਛੀ ਤੁਹਾਨੂੰ ਦਿਖਾਉਣੀ ਹੈ, ਚਲੋ ਕੋਈ ਵੀ ਸੱਜਣ ਆਪਦੀ ਟਿੱਪ ਕੇ ਤਸੱਲੀ ਕਰ ਲੇ।
ਛੱਡ ਛੱਡ ਛੱਡ
ਇਹ ਸੂਆ ਕਿੰਨਵਾਂ ਵੀਰ?
ਵੀਰ ਜੀ, ਉਹਦੇ ਦੂਜਿਆਂ ਦੇ ਤੀਜਾ ਮੰਨ ਕੇ ਸੌਦਾ ਕਰੇ ਕੋਈ।
ਕੋਈ ਤੀਜਾ ਲਾ ਲੇ ਹਨਾ।
ਹਾਂਜੀ
ਲਓ ਜੀ, ਕੋਈ ਤੀਜਾ ਮੰਨ ਕੇ ਸੌਦਾ ਕਰ ਲੇ। ਸਟੇਟ ਪੜਾ ਆ ਗਿਆ, ਬਾਕੀ ਐਚ ਐਫ ਕ੍ਰੋਸ ਅੰਗ ਦੇ ਵਿੱਚ ਆ, ਵਜਨ ਲੋਡ ਪੂਰਾ। ਠੀਕ ਆ ਜੀ, ਹਜੇ ਦਿਨ ਲੈਂਦੀ ਆ।
ਹਾਂਜੀ, ਦਿਨ ਲੈਂਦੀ ਆ ਜੀ,
ਹਾਂ
ਬਹੁਤ ਢਿੱਲਾ ਢੁੱਲਾ ਵੀਰ ਜੀ।
ਹਾਂ।
ਆਹ ਵੇਖੋ,
ਸੋ ਦੁੱਧ ਦੁੱਧ ਕੋਈ ਬੈਕਗ੍ਰਾਉਂਡ ਦੀ ਪੁੱਛੀ ਕੋਈ, ਬੈਕ ਸਾਈਡ ਕਿੰਨਾ ਦੁੱਧ ਦਿੱਤਾ?
ਪੱਚੀ ਕਿਲੋ ਦੇ ਦੁੱਧ ਕੱਢਦੀ ਰਹੀ ਵੀਰ ਜੀ।
ਪੱਚੀ ਕਿਲੋ।
ਹਾਂਜੀ, ਵੀਹ ਬਾਈ ਤਾਂ ਐਵੇਂ ਕੰਨੋਂ ਫੜੀ ਫਿਰੂਗੀ।
ਹੂੰ
ਹਾਂ, ਢਿੱਲਾ ਢੁੱਲਾ ਬਹੁਤ ਜ਼ਿਆਦੀਆਂ ਵੀਰ ਜੀ ਅਜੇ।
ਹਾਂ
ਇਹ ਕੋਈ ਮਤਲਬ ਐ ਸੀਲ ਸਲੱਗ ਕੋਈ ਗੱਲ ਨਹੀਂ।
ਹੂੰ
ਹੂੰ
ਹੂੰ ਲਓ ਵੀ ਠੀਕ ਆ ਜੀ। ਸੋ ਟਿੱਪਣ ਟੁੱਪਣ ਵੀ ਐਨ ਇੱਕ ਨੰਬਰ ਆ, ਠੀਕ ਆ।
ਇਹ ਨਹੀਂ ਕੋਈ ਮੈਂ ਓਕੇ ਆ ਕੇ ਜਿਹੜਾ ਮਰਜ਼ੀ ਤਸੱਲੀ ਕਰਕੇ ਖੜੇ ਵੀਰ ਕੋਈ।
ਇੱਥੇ ਇੱਕ ਮਿੰਟ ਰੋਕਿਆ ਜੀ ਭਾਜੀ।
ਹਾਂਜੀ,
ਸੋ ਆਹ ਜਿਹੜਾ ਦੋਸਤੋ ਤੁਹਾਨੂੰ ਇੱਕ ਵਾਰੀ ਥੋੜਾ ਜਿਹਾ ਆਪਾਂ ਦੂਰੀ ਤੋਂ ਵੀ ਵਿਖਾ ਦਿੰਦੇ ਆ, ਢਾਂਚਾ ਢੂੰਚਾ ਚੈੱਕ ਕਰ ਲਓ। ਵਜਨ ਲੋਡ ਪੂਰਾ, ਬਾਕੀ ਵਜਨ ਵਜੂਦ ਵਾਲੀ ਆ, ਕਰਮ ਵਾਲੀ, ਰੰਗ ਬਾਜ ਆ। ਸੋ ਲੰਬਾਈ ਲੰਬੂਈ ਵੀ ਚੰਗੀ ਹੈ ਤੇ ਵੱਡੀਆਂ ਵਹਿੜਾਂ ਦੇ ਵਿੱਚ ਇਹਦੀ ਆਪਾਂ ਗਿਣਤੀ ਕਰਦੇ ਆ, ਠੀਕ ਆ ਜੀ। ਤੀਜਾ ਸੂਆ ਇਸ ਵਹਿੜ ਗਾਂ ਨੇ ਸੂਣਾ, ਠੀਕ ਆ। ਸੋ ਸਮਝ ਹੈ ਹਫਤਾ ਲੈ ਜੇ, ਛੇ ਦਿਨ ਲੈ ਜੇ, ਕਾਫੀ ਥੱਲਿਓਂ ਬਣ ਜਾਊਗੀ। ਸੋ ਪੱਚੀ ਕੁ ਲੀਟਰ ਦੀ ਵੀਰਾਂ ਦਾ ਵੀ ਬਾਈ ਢਾਈ ਮਿਲੀ ਆ ਵੀ ਪਿੱਛੋਂ ਪੱਚੀ ਕੁ ਲੀਟਰ ਜਿਹੜਾ ਦੁੱਧ ਇਹਨੇ ਚਵਾਇਆ।
ਔਰ ਅਜੇ ਡੱਕ
ਅੱਗੋਂ ਕੋਈ ਵੀ ਸੱਜਣ ਆਪਣਾ ਆਪਣੀ ਸਮਝ ਲਾ ਲਿਓ, ਠੀਕ ਆ ਜੀ, ਕਿਉਂਕਿ ਚਾਰੇ ਥਣ ਤੁਸੀਂ ਵੇਖੋਗੇ ਵਿਰਲਵੰਡ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ, ਕੋਈ ਐਕਸਟਰਾ ਨਾਲ ਬੱਚਾ ਨਹੀਂ ਲੱਗਾਗਾ। ਸੋ ਲੜ ਲੁੜ ਕਾਫੀ, ਸੋ ਬਣ ਜੂਗੀ ਹਫਤੇ ਖੰਡ ਤੱਕ ਹੋਰ ਚੰਗੀ।
ਬੰਨ
ਹਾਂ
ਸੀਲ ਬੜੀ ਵੀਰ ਜੀ, ਇਹ ਨਹੀਂ ਮਤਲਬ ਕੋਈ ਗੱਲ ਵਾ, ਜਿੱਦਾਂ ਮਰਜ਼ੀ ਬਹੁ।
ਹੂੰ ਹਾਂ ਹਾਂ ਨਹੀਂ ਉਦਾਂ ਪੂਰੀ ਹੈ ਸੀਲ ਸਲਾਗਾ ਹਨਾ।
ਹਾਂ, ਢਿੱਲ ਢੁੱਲ ਬਹੁਤ ਜ਼ਿਆਦੀ ਬਣੂ, ਚੰਗੀ ਕਰਮ ਵਾਲੀ।
ਨਹੀਂ ਵੈੜ ਵੀ ਚੰਗੀ ਹੈ, ਵਜਨ ਲੋਡ ਚੰਗਾ।
ਹਾਂਜੀ, ਅਜੇ ਨਵਾਈ ਧਵਾਈ ਨਹੀਂ ਗਈ ਠੰਡ ਦਾ ਕਰਕੇ।
ਹਾਂ ਸਹੀ ਹੈ। ਤੇ ਇਹਦਾ ਵੀਰ ਕੀ ਮੁੱਲ, ਕੀ ਡਿਮਾਂਡ ਰਹੂਗੀ ਅੱਜ?
ਮੁੱਲ ਤੇ ਵੀਰ ਜੀ ਸੱਤਰ ਹਜ਼ਾਰ ਰੁਪਇਆ ਕਰਦੇ ਆ।
ਅੱਸੀ ਹਜ਼ਾਰ ਵੀ ਕਰ ਲਓ, ਆਪਾਂ ਦੇਣੀ ਹੈ ਯੈਸ ਨੋ। ਮਾਲ ਉਦੋਂ ਵੀ ਚਲੋ ਬੜੇ ਜਾਇਜ਼ ਰੇਟ ਆਪਾਂ ਪਾਏ ਆ ਵੀ ਭੈਣ ਭਰਾਵਾਂ ਨੇ ਚਲੋ ਫਿਰ ਵੀ ਡਿਮਾਂਡ ਕੀਤੀ ਵੀ ਕੋਈ ਜਾਇਜ਼।
ਹਾਂਜੀ ਹਾਂਜੀ, ਮੁੱਲ ਤੇ ਵੀਰ ਜੀ ਉਹ ਲੋਕ ਕਹਿੰਦੇ ਆਂਦੇ ਤੁਹਾਂ ਗਾਵਾਂ ਪੰਜਾਹ ਪੰਜਾਹ ਹਜ਼ਾਰ ਦੀ ਜਿਹੜੀ ਭੂਰ ਮਾਰਦੀ ਪੰਜਾਹ, ਇੱਥੇ ਆਏ ਵੀ ਵੀਰ ਆਂਦੇ ਗਾਂ ਪੰਜਾਹ ਹਜ਼ਾਰ ਦੀ ਤਾਂ
ਅੱਛਾ ਜੀ। ਤੇ ਜੇ ਉਹਦਾ ਪੰਜਾਹ ਮੰਗ ਲਈਏ ਤਾਂ ਉਹਨਾਂ ਨੇ ਕਹਿਣਾ ਵੀ ਮੁੱਲ ਜ਼ਿਆਦਾ ਕਰ ਲਿਆ ਹਨਾ, ਲੋਕਾਂ ਦਾ।
ਮੁੱਲ ਜ਼ਿਆਦਾ ਕਰ ਲਿਆ। ਬੜੇ ਆਏ ਉਹ ਉਹ ਸਾਈ ਹੋਈ ਸੀ ਤੇ ਉਹਨਾਂ ਵੀਰ ਮੋਗੇ ਵਾਲਿਆਂ ਮੋਗੇ ਲਾਗੇ ਲਏ ਸੀ ਉਹਨਾਂ ਨੇ ਦੋਵੇਂ ਨਾਗ ਤੇ ਗੱਬਣ ਤੇ ਉਹ ਜਿਹੜੇ ਸ਼ਟਲਾਂ ਦੇ ਛੱਤੀ ਹਜ਼ਾਰ ਦੇ ਵੀਰ ਜੀ।
ਹਾਂ ਅੱਛਾ ਅੱਛਾ ਹਾਂ ਛੱਤੀ ਸੈਂਤੀ ਕੁ ਹਜ਼ਾਰ ਦੀ ਦੇਤੀ ਸੀ ਸ਼ਾਇਦ ਉਹ। ਆ ਛੱਤੀ ਹਜ਼ਾਰ ਦੀ ਗਈ ਹੈ, ਚਲੋ ਜਾਇਜ਼।
ਹਾਂ, ਉਹ ਬੰਦੇ ਰਾਤ ਹੀ ਲੈ ਕੇ ਆ ਗਏ, ਬਹੁਤ ਚੰਗੇ ਸੀ ਬੰਦੇ।
ਹਾਂ ਸੋ ਕਹਿਣ ਵਾਲੇ ਦਾ ਤਾਂ ਵੀਰ ਹੁਣ ਦੋ ਪਾਸੇ ਹੀ ਆ ਨਾ, ਉਹ ਆਂਦਾ ਵੀ ਆਰੀ ਨੂੰ ਇੱਕ ਪਾਸੇ ਤੇ ਜੱਗ ਨੂੰ ਆਂਦਾ ਦੋ ਪਾਸੇ ਦੰਦੇ ਆ।
ਹਾਂਜੀ,
ਜੇ ਸਸਤੀ ਵੇਚ ਦਿੰਦੇ ਆ ਤੇ ਆਂਦੇ ਵੀ ਤੁਹਾਡੀ ਵਹਿੜ ਚ ਜ਼ਿਆਦਾ ਰੁਪਈਆ ਦੀ ਤੇ ਜ਼ਿਆਦਾ ਮੁੱਲ ਕਰਦੇ ਆ, ਤੇ ਅਗਲਾ ਆਂਦਾ ਵੀ ਯਾਰ ਤੂੰ ਨਜਾਇਜ਼ ਨਜਾਇਜ਼ ਮੰਗੀ ਬੈਠਾ, ਤੇ ਕੋਈ ਗੱਲ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਮੁੱਲ ਹਾਂ ਮੁੱਲ ਆਪਣੇ ਜਾਇਜ਼ ਹੁੰਦੇ ਆ।
ਹਾਂ ਹਾਂਜੀ
ਪੈਂਹਠ ਚੋਂ ਕਰ ਦਾਂਗੇ ਮਾਨਤਾਨ, ਮਾਨਤਾਨ ਕਰ ਦਾਂਗੇ, ਕੋਈ ਨੀ, ਕੋਈ ਨਹੀਂ, ਤੁਸੀਂ ਦੱਸ ਦਿਓ, ਕੋਈ ਨਹੀਂ, ਕੋਈ ਗੱਲ ਨਹੀਂ, ਤੁਹਾਂ ਕਹਿ ਤਾ ਕੋਈ ਗੱਲ।
ਪੈਂਹਠ ਚੋਂ ਕਰਕੇ ਦੇ ਦਈਏ ਲੈਸ, ਯੈਸ ਨੋ। ਬਾਹਠ ਦੀ ਜਾਣ ਦਈਏ ਚਲੋ। ਲਓ ਵੀ ਬਾਹਠ ਹਜ਼ਾਰ ਦੀ ਦੋਸਤੋ ਇਹ ਜਿਹੜੀ ਵਹਿੜ ਗਾਂ ਤੁਹਾਨੂੰ ਮਿਲ ਜੂਗੀ, ਫੁੱਲ ਹੀ ਹੈਵੀ ਬਾਡੀ weight ਆ, ਬਾਕੀ ਥੱਲਿਓਂ ਕਰਮ ਵਾਲੀ, ਠੀਕ ਆ ਜੀ। ਟਿੱਪਣ ਟੁੱਪਣ ਦੀ ਵੀ ਪੂਰੀ ਗਾਰੰਟੀ ਤੇ ਤਸੱਲੀ ਆ ਚੈੱਕ ਕਰੋ।
ਬਹੁਤ ਚੰਗੀ ਆ, ਪੂਰੀ ਗਾਰੰਟੀ, ਭਾਵੇਂ ਵੀਡੀਓ ਜਾ ਕੇ ਧਾਰਾ ਮਾਰ ਲੈਂਦੇ, ਕੋਈ ਗੱਲ ਨਹੀਂ ਜਿਹੜੀ।
ਸੋ ਅੱਗੋਂ ਮੇਰਾ ਭਰਾ ਕੋਈ ਵੀ ਆਵਾਂ ਧਾਵਾਂ ਤੇ ਜਦੋਂ ਕਿਸੇ ਨੇ ਸੇਲ ਕਰਨੀ ਆ, ਦੋ ਰੁਪਈਏ ਨਫਾ ਵੀ ਦੇਊਗੀ, ਕਿਸੇ ਭਰਾ ਨੇ ਜਾ ਕੇ ਵੇਚਣੀ ਵੀ ਆ।
ਹਾਂ
ਇਧਰਲੇ ਪਾਸੇ ਆਪਣੇ ਕੋਲ ਵੀਰ ਆਹ ਵਹਿੜ ਆ ਗਈ ਇੱਕ।
ਹਾਂਜੀ ਵੀਰ ਜੀ, ਇਹ ਨਾ ਥੋੜੇ ਉੱਚੇ ਬੱਚੇ ਜਾ।
ਅੱਛਾ ਜੀ, ਠੀਕ ਆ ਜੀ।
ਹਾਂਜੀ,
ਤੇ ਬੱਚਾ ਮਤਲਬ ਹੈਗਾ ਡੇਢ ਦੋ ਕੁ ਮਹੀਨੇ ਦਾ ਕਿ ਕਿਵੇਂ?
ਬੱਚਾ ਗਾੜੀ ਆਵੇ ਆ, ਡੇਢ ਕੁ ਮਹੀਨਾ ਮੰਨ ਲਓ, ਵੈੜ ਬਹੁਤ ਸੋਹਣੀ ਆ।
ਕੋਈ ਗੱਲ ਨਹੀਂ, ਖੋਲ ਕੇ ਕੁਰੀਆਂ ਨੂੰ ਤੋਰ ਦਿਓ।
ਹਾਂਜੀ, ਅਭੀ ਤੋਰ ਵੈੜ।
ਹਾਂ ਸੂਏ ਹੋਊਗੀ ਦੂਜੇ ਕ?
ਹਾਂਜੀ, ਦੂਜੇ ਦੁੱਧ ਗਿਆਰਾਂ ਬਾਰਾਂ ਕਿਲੋ ਵੀਰ ਜੀ, ਤੇ ਗਿਆਰਾਂ ਦੀ ਗਾਰੰਟੀ ਆ, ਦੋ ਡੰਗ ਕੋਲੇ ਚਾਰ ਡੰਗ ਚੋਵੇ।
ਠੀਕ ਆ। ਦੁੱਧ ਕਿੰਨਾ ਦੇ ਥੱਲੇ? ਠੀਕ ਆ ਠੀਕ ਆ। ਛੋਟੇ ਵੀਰ ਇੱਥੇ ਇੱਕ ਮਿੰਟ ਰੋਕ ਲਾ, ਰੋਕ ਲਾ ਇੱਥੇ ਇੱਕ ਮਿੰਟ, ਮਾੜਾ ਡੱਕ ਲਈ।
ਹਾਂਜੀ, ਆ ਵੀ ਡੱਕੀ ਵੈੜ ਥੋੜੀ ਵੀਰ ਜੀ, ਬਾਰਾਂ ਲੀਟਰ ਦੁੱਧ ਦਾ ਗਿਆਰਾਂ ਦੀ ਗਾਰੰਟੀ ਆ।
ਕਿੰਨਾ ਦੱਸਿਆ ਵੀਰ? ਲਓ ਜੀ ਗਿਆਰਾਂ ਲੀਟਰ ਦੀ ਦੋਸਤੋ ਗਾਰੰਟੀ ਆ, ਠੀਕ ਆ ਜੀ।
ਹਾਂਜੀ,
ਦੁੱਧ ਹੋਵੇ ਨਾ ਹੋਵੇ ਤਾਂ ਬਾਰਾਂ ਲੀਟਰ।
ਜਿਹੜਾ ਮਰਜ਼ੀ ਵੀਰ ਇੱਥੇ ਚੋ ਕੇ ਖੜੇ, ਤਸੱਲੀ ਕਰਕੇ ਖੜੇ।
ਹਾਂ ਆ ਠੀਕ ਆ। ਸੋ ਫੁੱਲ ਮਜ਼ਬੂਤ ਆ, ਬਾਕੀ ਲੰਬਾਈ ਲੰਬੂਈ ਤੁਸੀਂ ਬੈਠ ਦੀ ਵੇਖ ਹੀ ਲਈ ਆ, ਪੂਰੀ ਲੰਬੀ ਲੰਬੀ ਇਧਰੋਂ ਵੀ ਤੁਹਾਨੂੰ ਦਿਖਾਈਏ ਆਪਾਂ, ਕਰੋ ਚੈੱਕ। ਠੀਕ ਆ, ਲੰਬਾਈ ਲੰਬੂਈ ਚੰਗੀ ਹੈ ਤਾਂ ਕੱਦ ਵੀ ਵੱਡਾ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਗਿਣਤੀ ਇਹਦੀ।
ਬਹੁਤ ਸੋਹਣੀ ਵੀਰ ਜੀ, ਬਹੁਤ ਬਰੀਕੀ ਵਾਲੀ।
ਹਾਂ ਸੋ ਸਪੇਸ ਵੱਡ ਚੰਗੀ ਆ, ਬਾਕੀ ਆਹ ਲੇਵੇ ਦੀ ਬਣਤਰ ਆ। ਹੁਣ ਸ਼ਾਮ ਦਾ ਜਿਹੜਾ ਸਮਾਂ ਆਇਆ ਫਿਰਦਾ ਚਵਾਈ ਦਾ, ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰਤੀ ਹੈ ਜੀ?
ਵੀਰ ਜੀ ਛੇ ਵਜੇ ਜਿਹੜਾ ਮਰਜ਼ੀ ਫੋਨ ਆ ਜਾਓ, ਆਪਾਂ ਖੜੋਤੇ ਹੁੰਦੇ ਚੋਣ ਵਾਲੇ।
ਠੀਕ ਹੈ ਜੀ।
ਸਵਾ ਛੇ, ਸਾਢੇ ਛੇ ਚੋਨੇ ਆ।
ਠੀਕ ਹੈ।
ਛੇ ਵਜੇ ਜਿਹੜਾ ਮਰਜ਼ੀ ਵੀਰ ਪੁੱਛ ਸਕਦਾ, ਡੱਕਰ ਪਾਉ ਚੋਣ ਵਾਲੇ ਹੁੰਦੇ ਸਾਰੇ।
ਠੀਕ ਹੈ, ਠੀਕ ਹੈ।
ਇਹ ਨਹੀਂ ਕੋਈ ਤੜਕੇ ਵਾਲਾ ਕੰਮ ਆ।
ਬਾਕੀ ਭੂਰ ਭਾਰ ਛੱਟ ਤੋਂ ਬਚਾ ਜੀ।
ਮੈਂ ਨਾ ਕੋਈ ਗੱਲ ਹੀ ਨਹੀਂ।
ਠੀਕ ਆ। ਲਓ ਜੀ, ਗਿਆਰਾਂ ਲੀਟਰ ਦੁੱਧ ਦੇ ਥੱਲੇ ਆ, ਕੋਈ ਡੇਢ ਦੀ ਕੋਈ ਦੋ ਦੀ, ਇੱਥੇ ਜਿਹੜਾ ਸਮਾਂ ਹੋ ਗਿਆ ਤਕਰੀਬਨ ਇਹਨੂੰ ਸੂਈ ਨੂੰ।
ਹਾਂਜੀ, ਬਹੁਤ ਚੰਗੀ।
ਕੋਈ ਵੰਗਾ ਵੰਗਾ ਰੱਸੀ ਰੁੱਸੀ ਪਾ ਲਈ ਦੀ
ਮੈਂ ਇਹਨੂੰ ਜਿੱਦਾਂ ਸਿਆ ਆਖਰ ਚੋਕੇ ਵਿਖਾ ਦਿੰਨੇ।
ਆ। ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਕੀ ਰਹੂਗਾ ਲੈਣ ਦੇਣਾ ਅੱਜ?
ਮੁੱਲ ਤੇ ਵੀਰ ਜੀ ਭਾਵੇਂ ਇਹਦਾ ਸੱਠ ਹਜ਼ਾਰ ਕਰ ਲਈਏ, ਪੈਂਤੀ ਹਜ਼ਾਰ ਦੇ ਦਈਏ।
ਹਾਂ, ਜਾਇਜ਼
ਜੈ ਜੀ ਆ, ਕੋਈ ਨਜਾਇਜ਼ ਤੇ ਨਹੀਂ, ਵੈੜ ਬਹੁਤ ਚੰਗੀ। ਹਾਂ ਹਾਂ, ਅੱਗੇ ਜਿੱਦਾਂ ਤੁਸੀਂ ਆਖੋ
ਕੋਈ ਨਹੀਂ, ਦੇ ਦਿਓ ਪੈਂਤੀ ਦੀ ਦੇ ਦਿਓ, ਕੋਈ ਗੱਲ ਨਹੀਂ। ਬਾਕੀ ਹੋਰ ਹੁੰਦਾ ਅੱਗੇ ਮੌਕੇ ਤੇ ਚਲੋ ਵੇਖ ਲਿਆ ਜੀ ਆਪਦਾ ਕੋਈ।
ਦੋ ਹਜ਼ਾਰ ਛੱਡ ਦਾਂਗੇ।
ਤੇਤੀ ਦੀ।
ਹਾਂਜੀ,
ਲਓ ਜੀ, ਤੇਤੀ ਹਜ਼ਾਰ ਦੀ ਇਹ ਦੋਸਤੋ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ।
ਬਹੁਤ ਚੰਗੀ ਵੈੜ ਆ,
ਬੱਚਾ ਮਗਰ ਆ, ਵੈੜ ਨੂੰ ਮਾੜਾ ਪਾਸੇ ਕਰਿਓ, ਬੱਚਾ ਦਿਖਾ ਦਈਏ, ਠੀਕ ਆ ਜੀ। ਸੋ ਆਹ ਬੱਚਾ ਇਸੇ ਵੈੜ ਦਾ, ਠੀਕ ਆ, ਮੇਲ ਕਾਫ ਆ। ਤੇ ਗਿਆਰਾਂ ਲੀਟਰ ਦੁੱਧ ਹੋਵੇ ਨਾ ਹੋਵੇ ਤਾਂ ਬਾਰਾਂ ਹੀ ਆ, ਚਲੋ ਗਿਆਰਾਂ ਲੀਟਰ ਹੀ ਮੰਨੋ ਤੁਸੀਂ, ਕੋਈ ਕਿਲੋ ਅੱਧਾ ਕਿਲੋ ਖੰਡ ਘੱਟ ਹੀ ਦੱਸਿਆ, ਕੋਈ ਭਰਾ ਚੋਵੇ ਤਾਂ ਕੋਈ ਪਾਈਆ ਅੱਧਾ ਕਿਲੋ ਖੰਡ ਵੱਧ ਨਿਕਲੇ, ਠੀਕ ਆ ਜੀ।
ਚੋਕੇ ਖੜੇ।
ਸੋ ਤੇਤੀ ਹਜ਼ਾਰ ਦੀ ਇਹ ਅੱਜ ਫਾਈਨਲ ਮਿਲ ਜੂਗੀ। ਬਾਕੀ ਵੈੜ ਪੂਰੀ ਰਾਜੀ ਆ ਤੇ ਫੁੱਲ ਹੀ ਮਜ਼ਬੂਤ, ਭਾਰੀ ਤੇ ਫੁੱਲ ਵਜਨ ਲੋਡ ਵਾਲੀ ਆ, ਠੀਕ ਆ। ਸੋ ਕਰ ਲਿਓ ਸੰਪਰਕ, ਚਵਾਈ ਚਵੂਈ ਦੀ ਇੱਕ ਨੰਬਰ ਆ। ਇੱਧਰ ਆਪਣੇ ਕੋਲ ਆ ਆ ਗਈ ਬਗੈਰ ਬੱਚਿਓਂ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹ ਵੀਰ ਜੀ ਬਗੈਰ ਬੱਚਿਆਂ ਤੇ ਇਹਦੀ ਚਵਾਈ ਹੋਈ ਆ।
ਹਾਂਜੀ ਠੀਕ ਹੈ। ਇਹ ਤੁਸੀਂ ਦੱਸਿਆ ਸੀ ਵੀ ਅੱਜ ਦੋ ਨਾਗ ਜਿਹੜੇ ਅੱਜ ਹੀ ਆਏ ਆ।
ਹਾਂਜੀ ਹਾਂਜੀ, ਆ ਦਵੇਂ ਗਾਵਾਂ ਇਹ।
ਆ ਇੱਕ ਆ ਜਰਸੀ ਕ੍ਰਾਸ ਆ ਗਈ ਜਿਹੜੀ।
ਹਾਂਜੀ, ਇਹ ਚੋਕੇ ਹੀ ਲਿਆਂਦੀਆਂ ਗਾਵਾਂ, ਮਤਲਬ ਸਾਢੇ ਕੁ ਤਿੰਨ, ਤਿੰਨ ਸਾਢੇ ਤਿੰਨ ਵਜੇ ਚੋਕੇ ਲਿਆਂਦੀਆਂ ਦਵੇਂ ਗਾਵਾਂ ਇਹ।
ਠੀਕ ਆ, ਠੀਕ ਹੈ, ਠੀਕ ਹੈ। ਲੇਟ ਹੀ ਆ, ਹੁਣ ਪੰਜ ਵਜਣ ਦਾ ਵੀ ਦੋ ਕੁ ਘੰਟੇ ਦੋ ਢਾਈ ਘੰਟੇ ਹੋ ਗਏ ਹੈ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਇਹ ਇਹਦੀ ਇਹਦੀ ਗੱਲ ਕਰਦੇ ਆ ਵੀਰ, ਇਹ ਬਗੈਰ ਬੱਚਿਓਂ ਆ।
ਹਾਂਜੀ ਹਾਂਜੀ, ਇਸ ਲਈ ਅੱਠ ਕਿਲੋ ਦੁੱਧ ਵਾ।
ਇਸ ਵਕਤ ਦੁੱਧ ਦੇ ਥੱਲੇ ਕਿੰਨਾ? ਅੱਠ ਕਿਲੋ ਦੁੱਧ ਆ, ਠੀਕ ਆ।
ਹਾਂਜੀ, ਲੀਟਰ ਵਾਲਾ।
ਬਾਕੀ ਚਵਾਈ ਚੁਈ ਦੀ ਚਾਰੇ ਥਣ ਬਿਲਕੁਲ ਇੱਕ ਨੰਬਰ, ਠੀਕ ਆ।
ਮੈਂ ਨਾ ਓਕੇ ਆ, ਭਾਵੇਂ ਆਖਰ ਧਾਰਾ ਮਾਰ ਦਿੰਨੇ। ਹਾਂਜੀ,
ਹਾਂ, ਖੋਲਿਆ ਇੱਕ ਵਾਰੀ ਇਹਨੂੰ। ਸੋ ਦੋਸਤੋ ਕੱਦ ਬੋਤ ਵਾਲੀ ਆ, ਪੂਰੇ ਵੱਡੇ ਕੱਦ ਢਾਂਚੇ ਵਾਲੀ ਆ, ਤੋਕੜ ਵੈੜ ਆ, ਬਗੈਰ ਬੱਚਿਓਂ ਆ, ਠੀਕ ਆ ਜੀ। ਤੇ ਕੋਈ ਫਾਰਮਰ ਵੀਰ ਆਪਣਾ ਥੋੜੇ ਬਹੁਤੇ ਰੁਪਈਏ ਖਰਚ ਕਰਨਾ ਚਾਹੁੰਦਾ, ਕਿਸੇ ਵੀਰ ਨੂੰ ਹੁੰਦਾ ਵੀ ਚਲੋ ਕੋਈ ਚਾਹ ਪਾਣੀ ਦਾ ਡੰਗ ਆਪਣਾ ਸਰਜੇ, ਉਹ ਭਰਾ ਆਪਣੇ ਖਰੀਦਦਾਰੀ ਕਰ ਸਕਦੇ ਜੇ। ਮੁੱਲ ਵੀ ਬਿਲਕੁਲ ਜਾਇਜ਼ ਰਹੂਗਾ ਇਹਦਾ। ਸਟੇਟ ਪੜਾ ਤੇ ਐਚ ਐਫ ਕ੍ਰਾਸ ਬਰੀਡ ਦੇ ਵਿੱਚ ਆ। ਦੇਖੋ, ਠੀਕ ਆ ਜੀ। ਸੋ ਆਏ ਇਹ ਜਿਹੜੇ ਦੋਸਤੋ ਪਸ਼ੂ ਦੋ ਜਿਹੜੇ ਕਿ ਤੁਹਾਨੂੰ ਬਾਅਦ ਵਿੱਚ ਆਪਾਂ ਜਰਸੀ ਵਿਖਾਉਣੀ ਆ, ਉਹ ਸੂਈ ਸਵਾਈ ਆ, ਠੀਕ ਆ ਜੀ, ਬੱਚੇ ਸਮੇਤ ਆ।
ਐ ਸੀਲੀਸ ਲੱਗ ਵੀਰ ਜੀ।
ਤੇ ਇਹ ਲੇਟ ਹੀ ਚਵਾਈਆਂ ਕਰਕੇ ਆਏ ਆ ਡੰਗਰ ਅੱਜ, ਮਤਲਬ ਤਿੰਨ ਕੁ ਵਜੇ ਚਵਾਈ ਇਹਨਾਂ ਦੀ ਹੋ ਗਈ ਆ।
ਹਾਂਜੀ,
ਬਾਕੀ ਇੱਥੇ ਮਾਰ ਦਿਓ ਧਾਰਾਂ, ਕੋਈ ਨਹੀਂ, ਦੋ ਦੋ ਆ ਦਿਖਾ ਦਿਓ ਇੱਧਰ ਆ। ਠੀਕ ਆ।
ਚੋਣ ਬੜੀ ਵੀਰ ਜੀ।
ਹਾਂ, ਨਹੀਂ ਨਹੀਂ, ਲੱਤ ਨਹੀਂ ਚੁੱਕਦੀ ਕਰਮ ਵਾਲੀ ਹੈ, ਠੀਕ ਆ।
ਹਾਂਜੀ, ਕੋਈ ਗੱਲ ਨਹੀਂ, ਚੋਣ ਬਹੁਤ ਪੋਲੀ।
ਸੋ ਚੋਣ ਚ ਬਾਤ ਹੀ ਚੰਗੀ ਆ, ਬਾਕੀ ਸੂਬਿਆਂ ਦੇ ਵਿੱਚ ਵੀ ਆਪਦੀ ਵੀਰ ਕੋਈ ਸਮਝ ਲਾ ਲੇ, ਕੋਈ ਤੀਜਾ ਮੰਨ ਲੇ, ਠੀਕ ਆ ਜੀ। ਤੇ ਆਹ ਦੇਖੋ, ਠੀਕ ਆ। ਹਾਂ, ਆ ਮਗਰੋਂ ਇੱਕ ਵਾਰੀ ਮਾੜਾ ਜਿਹਾ ਹੱਥ ਹੁੱਥ ਫੇਰ ਕੇ ਵਿਖਾ ਦਿਓ ਜੀ। ਲਓ ਜੀ, ਠੀਕ ਆ।
ਐ ਪੂਰੀ ਬਣਦੀ ਆ।
ਹਾਂ, ਤੇ ਇਹਦਾ ਕੀ ਮੁੱਲ, ਕੀ ਡਿਮਾਂਡ ਕਰਾਂਗੇ ਜੀ ਅੱਜ?
ਹਾਂਜੀ, ਹੁਣ ਤੇ ਮੁੱਲ ਤੇ ਵੀਰ ਜੀ ਭਾਵੇਂ ਪੰਜੀ ਕਰਾ ਲਓ, ਵੀਹ ਹਜ਼ਾਰ ਦੇ ਦਾਂਗੇ।
ਆ ਵੀਹ ਹਜ਼ਾਰ ਦੇ।
ਹਾਂਜੀ,
ਦੁੱਧ ਸੱਤ ਕਿਲੋ ਹਨਾ, ਅੱਠ ਕਿਲੋ।
ਅੱਠ ਕਿਲੋ, ਅੱਠ ਕਿਲੋ ਤੋਂ ਬਾਹਰ ਹੋਊਗਾ,
ਹਾਂ, ਕਰਦੀ ਹੈ ਕੋਈ ਲੈਸ, ਕੋਈ ਗੱਲ ਨਹੀਂ, ਮਾਲ ਕੋਈ ਭਰਾ ਲੈ ਜੇ ਹਨਾ।
ਹਜ਼ਾਰ ਛੱਡ ਦਾਂਗੇ।
ਹਜ਼ਾਰ
ਹਾਂਜੀ, ਗਾਂ ਬਹੁਤ ਚੰਗੀ ਆ।
ਇੱਕ ਹੋਰ ਛੱਡ ਦਿਓ, ਅਠਾਰਾਂ ਦੀ ਜਾਂਦੀ ਹੈ ਫਿਰ।
ਚਲੋ ਧੱਕਾ ਜਿਹਾ ਹੋ ਜਾਣਾ ਹੈ, ਚੱਲ ਕੋਈ ਨਹੀਂ, ਕੋਈ ਗੱਲ ਨੀ।
ਨਹੀਂ ਧੱਕਾ ਹੁੰਦਾ ਕੋਈ ਨਹੀਂ, ਰਲਾ ਮਿਲਾ ਕੇ ਪੰਜ ਛੇ ਡੰਗਰਾ ਕੋਈ ਜਲ ਪਾਣੀ ਲੱਭ ਜੇ ਆਪਾਂ ਨੂੰ।
ਅੱਗੇ ਕਹਿ ਦਿੰਦੇ ਆਂਦੇ ਤੁਸੀਂ ਕਹਿੰਦੇ ਪਹਿਲੀ ਵੀਡੀਓ ਕਰਕੇ ਇੱਕ ਵੀਰ ਬੜਾ ਗੁੱਸਾ ਜਿਹਾ ਕਰਦਾ ਸੀ, ਤੇ ਮੈਂ ਵੀਰ ਤੂੰ ਲੈ ਜਾਂਦੇ ਅਸੀਂ ਵੇਚਣੀਆਂ ਸੀ।
ਅੱਛਾ, ਹਾਂ ਹਾਂ, ਇਹ ਚਲੋ ਇੱਕ ਇੱਕ ਨਾਗ ਆਉਣਾ ਤੇ ਇੱਕ ਇੱਕ ਦੇ ਹਿੱਸੇ ਆ ਜੀ ਹਨਾ।
ਹਾਂਜੀ ਹਾਂਜੀ ਹਾਂਜੀ, ਨਾਲੇ ਭਾ ਆਪਣਾ ਰੋਕਣ ਦਾ ਵੀਰ ਜੀ।
ਚਲੋ ਜਿਹਦਾ ਭਰਾ ਦਾ ਕਿਸੇ ਸਹੀ ਆ। ਲਓ ਜੀ, ਇਹ ਅਠਾਰਾਂ ਹਜ਼ਾਰ ਦੀ ਅੱਜ ਫਾਈਨਲ ਮਿਲ ਜੂਗੀ। ਬਾਕੀ ਵੈੜ ਗਾਂ ਦੀ ਪ੍ਰੋਪਰ ਡਿਟੇਲ ਤੁਹਾਨੂੰ ਮਿਲ ਗਈ ਆ। ਦੁੱਧ ਅੱਠ ਲੀਟਰ ਹੀ ਦੇ ਥੱਲੇ ਆ, ਠੀਕ ਆ। ਕੋਈ ਵੰਗਾ ਨਹੀਂ, ਕੋਈ ਜੋੜ ਨਹੀਂ। ਬਾਕੀ ਚੋਣ ਚਬਾ ਦੀ ਚੰਗੀ ਆ। ਤੇ ਇੱਧਰ ਆਪਣੇ ਕੋਲ ਇੱਕ ਕ੍ਰੋਸ ਵੀ ਆ ਜਾਂਦੀ ਆ ਜਰਸੀ, ਠੀਕ ਆ।
ਹਾਂਜੀ ਹਾਂਜੀ ਬਿਲਕੁਲ। ਹਾਂਜੀ,
ਤੇ ਇਹਦਾ ਵੇਰਵਾ ਕੀ ਆ? ਸੂਈ ਤਾਜ਼ੀ ਆ, ਕੋਈ ਹੋ ਗਿਆ ਸਮਾਂ ਇਹਨੂੰ?
ਇਹ ਵੀਰ ਜੀ ਤਾਜੀ ਸੂਈ ਆ, ਇਹ ਹੋ ਗਏ ਨੇ ਪੰਜ ਛੇ ਦਿਨ।
ਕਿੰਨੇ ਕੁ ਟਾਈਮ ਦੀ? ਪੰਜ ਛੇ ਦਿਨ ਆ।
ਹਾਂਜੀ, ਐਵੇਂ ਠੰਡੀ ਆ, ਆ ਕੈਮਰੇ ਦਾ ਕਰਕੇ ਕਰੇ ਤੇ ਕਰੇ, ਐ ਚੋਣ ਕੋਈ ਰੱਸੀ ਨਹੀਂ ਪਾਉਣੀ, ਕੱਖ ਨਹੀਂ ਪਾਉਣਾ ਇਹਨੂੰ, ਠੰਡੀ ਆ।
ਬੱਚਾ ਮਗਰ ਬੱਚੀ ਹੈ? ਹਾਂ ਆਹ ਠੀਕ ਆ। ਹੈ ਬੱਚੀ ਹੈ ਮਗਰ? ਬੱਚਾ ਬੱਚਾ ਹੈ ਨਾ।
ਨਹੀਂ ਬੱਛਾ ਬੱਛਾ ਬੱਛਾ।
ਆ ਕਿੰਨੇ ਪੰਜ ਸੱਤ ਕੁ ਦਿਨ ਹੋਏ ਸਾਰੇ ਅਜੇ?
ਹਾਂਜੀ, ਤਾਜੀ ਆ।
ਠੀਕ ਆ। ਤੇ ਕਿੰਨੇ ਦੁੱਧ ਤੇ ਆ ਗਈ ਹੈ?
ਹਾਂਜੀ, ਦੁੱਧ ਵੀਰ ਜੀ ਇਹ ਥੱਲੇ ਅੱਠ ਕਿਲੋ ਆ।
ਅੱਠ ਕਿਲੋ ਦੁੱਧ ਆ।
ਹਾਂ,
ਲਓ ਜੀ, ਅੱਠ ਕਿਲੋ ਦੁੱਧ ਆ, ਠੀਕ ਆ ਜੀ। ਸੂਬਿਆਂ ਦੇ ਵਿੱਚ ਕੋਈ ਆਪਦਾ ਵੀਰ ਸਮਝ ਲਾ ਲੇ, ਕੋਈ ਦੂਜਾ ਕੋਈ ਤੀਜਾ ਲਾ ਲੇ, ਠੀਕ ਆ ਜੀ।
ਚੋਣ ਚਾਣ ਬਹੁਤ ਚੰਗੀ ਆ, ਬਹੁਤ ਪੋਲੀ ਆ।
ਚੋਣ ਚਾਣ ਚੰਗੀ ਆ। ਅੱਠ ਹੀ ਕਿਲੋ ਦੁੱਧ ਆ ਨਾ, ਸ਼ੋਰ ਜਿਹੜਾ ਅੱਠ ਕਿਲੋ, ਠੀਕ ਆ ਜੀ।
ਹਾਂਜੀ ਹਾਂਜੀ, ਲੀਟਰ ਵਾਲਾ।
ਅੱਠ ਲੀਟਰ ਮੰਨੋ, ਠੀਕ ਆ ਜੀ। ਮਗਰ ਇਹਦੇ ਬੱਚਾ ਮੇਲ ਕਾਫ ਆ ਤੇ ਕ੍ਰੋਸ ਬਰੀਡ ਆ।
ਹਾਂਜੀ,
ਬਾਕੀ ਸਾਰੇ ਭਰਾ ਆ ਵੇਖ ਲੈਣ ਇੱਕ ਵਾਰੀ ਪੂਰਾ ਵੀਡੀਓ ਦੇ ਵਿੱਚ। ਜਰਸੀ ਦੇ ਨਾਲ ਕ੍ਰੋਸ ਆ, ਠੀਕ ਆ ਜੀ। ਬਾਕੀ ਰੰਗ ਉੱਤੋਂ ਬਿਲਕੁਲ ਸਾਫ ਸੁਥਰੀ ਆ। ਬਾਕੀ ਥਣਾਂ ਦੀ ਚੋਣ ਚਾਣ ਵੀ ਚੰਗੀ ਵੀਰ, ਠੀਕ ਆ ਜੀ।
ਮੈਂ ਨਾ ਬਹੁਤ ਹੀ ਪੋਲੀ ਵੀਰ ਜੀ, ਬਹੁਤ ਜ਼ਿਆਦਾ ਪੋਲੀ ਆ।
ਇਹ ਵੀ ਅੱਜ ਹੀ ਆਪਣੇ ਕੋਲ ਤਿੰਨ ਕੁ ਵਜੇ ਆਏ ਆ।
ਹਾਂਜੀ, ਅੱਜ ਹੀ ਆਈਆਂ, ਅੱਜ ਹੀ ਆਈਆਂ ਦੋਵੇਂ।
ਆ ਦੋਵੇਂ ਅੱਜ ਹੀ ਆਈਆਂ ਵੈੜਾਂ। ਇੱਕ ਜਿਹੜੀ ਆ ਪਹਿਲਾਂ ਆਪਾਂ ਦਿਖਾਤੀ ਡੱਬੀ, ਇੱਕ ਇਹ ਹਨਾ, ਪੂਰੀ ਚਵਾਈ ਕਰਕੇ ਲੈ ਕੇ ਆਂਦੀਆਂ ਨੇ।
ਹਾਂਜੀ ਹਾਂਜੀ, ਦੋਵਾਂ ਦੀ ਇਹਨਾਂ ਦੀ ਚਵਾਈ ਹੋਈ ਆ। ਹਾਂਜੀ ਹਾਂਜੀ,
ਹਾਂ, ਖੋਲਦੇ ਆ ਜਿਹਨੂੰ ਵੀਰ। ਸੋ ਦੋਸਤੋ, ਅੱਠ ਲੀਟਰ ਦੁੱਧ ਦੇ ਥੱਲੇ ਵੀ ਲੀਟਰਾਂ ਦੇ ਵਿੱਚ ਅੱਠ ਲੀਟਰ ਹਾਜ਼ਰ ਦੁੱਧ ਆ। ਬੱਚਾ ਮਗਰ, ਕੋਈ ਅੱਠਾਂ ਸੱਤਾਂ ਦਿਨਾਂ ਦਾ ਸਾਰਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ। ਤੇ ਬਾਕੀ ਚੋਣ ਚਾਣ ਦੀ ਚੰਗੀ ਆ, ਠੀਕ ਆ। ਸੋ ਤਿੰਨ ਕੁ ਵਜੇ ਚਵਾਈ ਇਹਨਾਂ ਦੀ ਹੋਈ ਆ ਵਹਿੜਾਂ ਗਾਵਾਂ ਦੀ। ਆਹ ਦੇਖੋ,
ਹੋਰ ਤੋਰ ਦਗੇ।
ਆ ਤੋਰ ਦੋ ਗਾਂ, ਤੋਰ ਦੋ, ਕੋਈ ਨੀ। ਸੋ ਥੋੜੇ ਚੋਏ ਚਬਾਏ ਆ ਪਸ਼ੂ, ਉਹਦੇ ਕਰਕੇ ਥੱਲੇ ਦੱਖ ਘੱਟ ਨਜ਼ਰ ਆ ਰਹੀ ਆ। ਤੇ ਮਾਰਨਿੰਗ ਬੇਸ਼ੱਕ ਕੋਈ ਭਰਾ ਟਾਈਮੋ ਟਾਈਮ ਆਪਣੀ ਦੋ ਟਾਈਮ ਦੇਖ ਸਕਦਾ ਚੋਕੇ ਤੇ ਬਣਿਆ ਥਾਣਾ।
ਬਿਲਕੁਲ ਬਿਲਕੁਲ ਵੀਰ ਜੀ, ਵੀਡੀਓ ਕਾਲ ਕਰਕੇ ਜਿਹੜਾ ਦੂਰੋਂ ਆਉਂਦਾ ਵੀਰ ਜੀ, ਵੀਡੀਓ ਕਾਲ ਕਰਕੇ ਚਵਾ ਲੇ, ਭਾਵੇਂ ਦੋ ਡੰਗ ਤਿੰਨ ਡੰਗ ਚੋਵੇ, ਦੁੱਧ ਜੋ ਦੱਸਾਂਗੇ ਉਹੀ ਹੋਊਗਾ।
ਆਹਾ, ਪਿਛਲੀ ਵਾਰੀ ਆਪਣੇ ਭੈਣ ਭਰਾ ਇੱਥੇ ਆਏ ਸੀਗੇ, ਵੀਡੀਓ ਜ਼ਿਆਦਾ ਆਨਲਾਈਨ ਸੌਦੇ ਕੀਤੇ ਆ।
ਇੱਕ ਵੀਰ ਜੀ ਆਏ ਸੀ ਸ਼ਾਰਟ ਤੇ ਆਏ ਸੀ, ਜਿਹੜੀ ਕਾਲੀ ਵੈੜ ਨਹੀਂ ਉੱਚੇ ਬੱਚੇ ਵਾਲੀ, ਉਹਦੇ ਆਏ ਸੀ ਉਦੋਂ ਹੀ, ਉਹਦਾ ਆ ਗਏ ਸੀ ਵੀਰ ਣੀ।
ਆ ਆ ਠੀਕ ਆ, ਠੀਕ ਆ, ਠੀਕ ਆ।
ਲਓ ਜੀ, ਠੀਕ ਆ। ਸੋ ਜਿੱਦਾਂ ਵੀ ਕਿਸੇ ਭਰਾ ਦੀ ਸੈਟਿੰਗ ਪੈਂਦੀ ਹੈ, ਠੀਕ ਆ ਜੀ, ਇੱਥੇ ਆਣ ਕੇ ਚਾਹੇ ਕਿਸੇ ਭਰਾ ਨੇ ਆਨਲਾਈਨ ਖਰੀਦਦਾਰੀ ਕਰਨੀ ਹੈ, ਆਨਲਾਈਨ ਵੀ ਤੁਸੀਂ ਖਰੀਦੀ ਕਰ ਸਕਦੇ ਜੇ। ਇਹਦਾ ਮੁੱਲ ਵੀਰ ਕੀ ਕਰਦੇ ਆ ਲੈਣ ਦੇਣ?
ਵੀਰ ਜੀ ਮੁੱਲ ਪੱਚੀ ਹਜ਼ਾਰ ਰੁਪਇਆ ਕਰਦੇ ਆ।
ਪੱਚੀ।
ਹਾਂਜੀ
ਠੀਕ ਆ ਜੀ, ਅੱਠ ਕਿਲੋ ਦੁੱਧ, ਮੁੱਲ ਪੱਚੀ ਆ।
ਹਾਂਜੀ, ਤਾਜੀ ਆ ਇਹ ਸਾਹਮਣੇ ਵਾਲੀ ਆ, ਗਾਂ ਦੁੱਧ ਦੇਊਗੀ।
ਬਿਲਕੁਲ। ਹੂੰ
ਪੋਲੀ ਪਾਲੀ ਬੜੀ ਆ।
ਦੁੱਧ ਵੀ ਮੱਝਾਂ ਨਾਲ ਦਾ ਹੀ ਹੈ, ਐ ਚਿੱਟਾ।
ਬਿਲਕੁਲ ਬਿਲਕੁਲ। ਆ ਵੇਖੋ ਉਸੇ ਵੇਲੇ ਚੋਈ ਆ, ਮਤਲਬ ਆਖਰ ਬੱਚਾ ਬੰਨ ਕੇ ਵੀ ਗਾੜੀ ਪਿਛਾਂਹ ਕਰਕੇ ਵੀ ਜਿੱਦਾਂ ਮਰਜੀ ਚੋ, ਬਹੁਤ ਸੀਲ ਵਾ,
ਹਾਂ ਹਾਂ ਹਾਂ, ਠੀਕ ਆ ਜੀ, ਬਸ ਠੀਕ ਹੈ, ਠੀਕ ਹੈ,
ਕੋਈ ਰੱਸੀ ਨਹੀਂ ਪਾਉਣੀ, ਕੱਖ ਨਹੀਂ ਪਾਉਣਾ ਵੀਰ ਜੀ,
ਠੀਕ ਆ ਜੀ। ਲਓ ਜੀ, ਕੋਈ ਜੂਟ ਕੋਈ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ ਗੀ, ਠੀਕ ਆ।
ਬਹੁਤ ਜ਼ਿਆਦੀ ਸੀਲ ਵਾ।
ਇਸੇ ਤਰ੍ਹਾਂ ਬੈਠ ਕੇ ਚਵਾਈ ਕਰ ਲੈਣੀ ਆ। ਤੇ ਪੱਚੀ ਹਜ਼ਾਰ ਆ ਇਹ, ਹਾਂ ਨਾ ਪੱਚੀ ਆ ਕਿ ਹੋ ਜਾਊਗਾ ਜੀ ਥੋੜਾ ਪਤਾ ਜੀ ਕਰ ਦਿਓ।
ਕਰ ਦਾਂਗੇ ਵੀਰ ਜੀ, ਛੋਟ ਕਰ ਦਾਂਗੇ, ਦੋ ਹਜ਼ਾਰ ਰੁਪਏ ਛੱਡ ਦਾਂਗੇ ਦੇ ਕੇ।
ਚਲੋ ਮੌਕੇ ਤੇ ਹੈ ਤੇਈ ਦੀ ਦੇ ਦਈਏ।
ਠੀਕ ਹੈ, ਕੋਈ ਨਹੀਂ।
ਲਓ ਜੀ, ਇਹ ਤੇਈ ਹਜ਼ਾਰ ਦੀ ਮਿਲ ਜੂਗੀ।
ਤਾਜੀ ਸੂਈ
ਸੋ ਬਾਕੀ ਵੇਰਵਾ ਤੁਹਾਨੂੰ ਮਿਲ ਗਿਆ, ਇਸ ਵਕਤ ਅੱਠ ਲੀਟਰ ਦੁੱਧ, ਤੇਈ ਹਜ਼ਾਰ ਮੁੱਲ, ਠੀਕ ਆ ਜੀ। ਸੋ ਕਰ ਲਿਓ ਸੰਪਰਕ। ਹੁਣ ਥੋੜੇ ਜਿਹੇ ਪਸ਼ੂ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਹਾਂ ਭਰਾਵਾਂ ਨੂੰ, ਠੀਕ ਆ ਜੀ।
ਐ ਸੀਲ ਵਾ, ਕੋਈ ਗੱਲ ਨਹੀਂ,
ਕਈ ਵਾਰ ਹੁੰਦਾ ਵੀ ਬਣਿਆ ਥਣਿਆ, ਹੁਣ ਸਮਾਂ ਅਜੇ ਦੋ ਢਾਈ ਤਿੰਨ ਕੁ ਘੰਟੇ ਦਾ ਟਾਈਮ ਹੋਇਆ ਇਹ ਇਹਨੂੰ ਬਿਲਕੁਲ ਚੋਈ ਚਵਾਈ ਨੂੰ, ਠੀਕ ਆ ਜੀ।
ਪੂਰੀ ਬਣਦੀ ਆ। ਹਾਂਜੀ ਹਾਂਜੀ।
ਦੋ ਟਾਈਮ ਆਪਣੀ ਵੇਖੋ ਆਣ ਕੇ ਬਣੀ ਥਣੀ। ਇੱਧਰ ਆਹ ਵੱਛੀ ਕਿਵੇਂ ਆ ਵੀਰ?
ਇਹ ਵੱਛੀ ਵੀਰ ਜੀ ਇਹ ਵੀ ਬਿਨਾਂ ਬੱਚੇ ਤੋਂ ਆ।
ਠੀਕ ਆ।
ਇਹਦਾ ਜਿਹੜਾ ਮਤਲਬ ਮਗਰਲਾ ਥਣ ਵਾ ਨਾ ਆ ਬਹਿਣ ਵਾਲ ਬੰਨ, ਇਹ ਚ ਦਸ ਕੁ ਧਾਰਾਂ ਘੱਟ ਜੇ।
ਹੂੰ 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 ਬਹਿਣੀ ਵਾਲਾ, ਠੀਕ ਆ।
ਹਾਂਜੀ ਹਾਂਜੀ, ਸੀਲ ਸਲੱਗ ਪੂਰੀ, ਦੁੱਧ ਅੱਠ ਕਿਲੋ ਦੇ ਥੱਲੇ ਵੀ।
ਹੂੰ ਠੀਕ ਆ ਜੀ।
ਹਾਂਜੀ
ਲਓ ਜੀ, ਅੱਠ ਕਿਲੋ ਦੁੱਧ ਆ ਤੇ ਇਹ ਵੀ ਬਗੈਰ ਬੱਚਿਓਂ ਆ।
ਹਾਂਜੀ
ਧਾਰਾਂ ਘੱਟ ਆ, ਜਿਹੜਾ ਬਹਿਣੀ ਵਾਲਾ ਮਗਰਲਾ ਥਣ ਤੇ ਕੰਪੇਅਰ ਕਰੀਏ ਆਪਾਂ ਇੱਕ ਬਹਿਣੀ ਵਾਲੇ ਮਗਰਲੇ ਨਾਲ, ਧਾਰਾਂ ਘੱਟ ਆ, ਕੋਈ ਅੱਠਾਂ ਦਸਾਂ ਕੁ ਧਾਰਾਂ ਦਾ ਫਰਕ ਹੈਗਾ। ਹਾਈਟ ਮੀਡੀਅਮ ਦੇ ਵਿੱਚ ਆ ਤੇ ਕ੍ਰੋਸ ਬਰੀਡ ਆ। ਆ ਦੇਖੋ
ਵੀਰ ਜੀ, ਜਿਹੜੀ ਵੀ ਚੀਜ਼ ਉਹ ਦੱਸ ਕੇ ਦੇਣੀ ਆ, ਇੱਥੇ ਕੋਈ ਮੁੜ ਕੇ ਆਖੇ ਤੂੰ ਦੱਸਿਆ ਨਹੀਂ ਥਣ ਘੱਟ ਵਾ।
ਆ, ਬਿਲਕੁਲ ਜੀ। ਵੀ ਦੂਰੋਂ ਨੇੜਿਓਂ ਆ ਕੇ ਬਾਅਦ ਵਿੱਚ ਅਗਲਾ ਕੋਈ ਗੁੱਸਾ ਕਰੇ।
ਹਾਂਜੀ, ਮੁੜ ਕੇ ਫੇਰਾ ਪਵੇ ਜਾਂ ਮੁੜ ਕੇ ਆਖੇ ਆ ਗਈ ਨਗਲੇ, ਉਹ ਗੱਲ ਨਹੀਂ ਕਹਿਣੀ, ਇੱਥੇ ਪਹਿਲਾਂ ਦੱਸਣੀ ਵਿੱਚ।
ਹਾਂ ਆ ਨਹੀਂ ਸਹੀ ਆ ਗੱਲ ਤਾਂ ਇਹੋ ਹੀ ਆ ਵੀ ਵੀਡੀਓ ਦੇ ਵਿੱਚ ਜਿਹੜਾ ਦੱਸਤੀ, ਬਾਕੀ ਖਰੀਦਣੀ ਨਹੀਂ ਖਰੀਦਣੀ ਉਹ ਅਗਲੇ ਦੀ ਆਪਦੀ ਹਨਾ ਮਰਜ਼ੀ ਆ।
ਹਾਂਜੀ, ਸਚਾਈ ਦਾ ਵੀਰ ਜੀ ਵਾਧਾ, ਉਹ ਅਗਲੇ ਦੀ ਮਰਜ਼ੀ ਆ।
ਲਓ ਜੀ,
ਹੈ ਨਿੱਕੀ ਜੀ, ਬਹੁਤ ਸੋਹਣੀ ਆ, ਇਹਦੇ ਨਵਾਈ ਨੂੰ ਹੀ ਨੀ ਗੀ, ਬਹੁਤ ਸੀਲ ਸੂਲ ਆ।
ਆ ਬੱਚੀ ਚੰਗੀ ਆ। ਹਾਂ, ਜਰਸੀ ਕ੍ਰਾਸ ਵਿੱਚ ਹੀ ਆ ਗਈ, ਐਚ ਐਫ ਜਰਸੀ ਕ੍ਰਾਸ ਹੀ ਆ।
ਹਾਂਜੀ ਹਾਂਜੀ ਹਾਂਜੀ, ਉੱਥੇ ਮਾਰ ਮਾਰ ਦਿੰਦੇ ਧਾਰ।
ਹਾਂ, ਕੋਈ ਨੀ, ਅੱਗੇ ਕਿੱਲੇ ਤੇ ਲਿਜਾ ਕੇ ਮਾਰਦੇ ਅੱਜ, ਠੀਕ ਹੈ। ਹਾਂ, ਅੱਠ ਲੀਟਰ ਹੀ ਆ ਜੀ।
ਅਬ ਰੱਸੀ ਮਾਰੀ। ਹਾਂਜੀ ਹਾਂਜੀ, ਲੀਟਰ ਨਾ ਮਿਣੋ, ਆਖਰ ਭਾਵੇਂ ਦੋ ਮਿੰਟ ਲੱਗਣੇ, ਚੋਈ ਦਿੰਨੇ ਆ।
ਠੀਕ ਹੈ ਜੀ। ਲਓ ਜੀ, ਠੀਕ ਆ। ਤੇ ਇਹਦਾ ਵੀਰ ਮੁੱਲ ਕੀ ਕਰਦੇ ਪਏ?
ਮੁੱਲ ਵੀਰ ਜੀ ਇਹਦਾ ਇਹਦਾ ਵੀ ਮੁੱਲ ਪੱਚੀ ਆ ਤੇ ਬਾਈ ਹਜ਼ਾਰ ਦੇ ਦਾਂਗੇ, ਹਜ਼ਾਰ ਹੋਰ ਛੱਡ ਦਾਂਗੇ।
ਪੱਚੀ। ਯੈਸ ਨੋ।
ਹਾਂਜੀ
ਠੀਕ ਆ ਜੀ। ਲਓ ਜੀ, ਮੁੱਲ ਪੱਚੀ ਹੈ ਤੇ ਦੇ ਲੈ ਬਾਈ ਹਜ਼ਾਰ ਆ। ਹਾਂ ਨਾ, ਠੀਕ ਆ। ਕੋਈ ਨੀ ਲਾ ਕੇ ਹਾਂ ਯਾਰ ਇੱਕੀ ਦੀ।
ਹਾਂਜੀ, ਹਜ਼ਾਰ ਰੁਪਇਆ ਛੱਡ ਦਾਂਗੇ ਹੋਰ। ਹਾਂਜੀ,
ਲਓ ਜੀ, ਇੱਕੀ ਹਜ਼ਾਰ ਦੀ ਆ, ਫਾਈਨਲ ਮਿਲ ਜੂਗੀ। ਸੋ ਮਾਰ ਦਿਓ, ਕੋਈ ਨੀ, ਪਾ ਲਓ ਵੰਗਾ ਜੂਟ ਪਾ ਕੇ ਦੋਸਤੋ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜਿਹੜੀ ਤਸੱਲੀ ਕਰਾ ਦਿੰਦੇ ਆ, ਠੀਕ ਆ।
ਮਾਰ ਦੇ ਧਾਰਾਂ ਆ ਵੀ ਆ ਪਾਣੀ ਫੜੀ।
ਤੇ ਕਈ ਵਾਰ ਹੁੰਦਾ ਵੀ ਆਪਣੇ ਵੀਰਾਂ ਨੂੰ ਵੀ ਕੋਈ ਵੰਗਾ ਰੱਸੀ ਪਾਇਆ ਵੀ ਪਸ਼ੂ ਕੋਈ ਲੱਤ ਛੱਡ ਨਾ ਮਾਰੇ, ਠੀਕ ਆ ਜੀ, ਕੋਈ ਉਦਾਂ ਦੀ ਕੋਈ ਗੱਲਬਾਤ ਨਹੀਂ ਆ, ਤੁਸੀਂ ਸਾਹਮਣੇ ਵੇਖ ਹੀ ਲੈਣਾ। ਸੋ ਇਸੇ ਤਰ੍ਹਾਂ ਜਿਹੜੇ ਅੱਜ ਦੋਸਤੋ ਐਨੀਮਲ ਤੁਹਾਨੂੰ ਦਿਖਾਏ ਆ, ਮੋਟੇ ਤੌਰ ਤੇ ਆ ਕੈਮਰਾ ਮਾਰ ਕੇ ਦਿਖਾ ਰਹੇ ਆ, ਪੰਜ ਵਹਿੜਾਂ ਸੀ। ਚਵਾਈ ਦੇ ਪਸ਼ੂ ਸਾਰੇ ਸਾਫ ਸੁਥਰੇ ਆ, ਵਿੱਚ ਕੋਈ ਥੋੜੀ ਬਾਤੀ ਕਿਸੇ ਪਸ਼ੂ ਦੇ ਵੀ ਗੱਲਬਾਤ ਹੈਗੀ ਆ, ਉਹ ਵੀਡੀਓ ਦੇ ਵਿੱਚ ਪ੍ਰੋਪਰ ਦੱਸੀ ਗਈ ਆ। ਸੋ ਮੇਰਾ ਭਰਾ ਤਸੱਲੀ ਨਾਲ ਇੱਕ ਵਾਰੀ ਪੂਰੀ ਵੀਡੀਓ ਦੇਖਿਆ ਜੇ, ਉਸ ਤੋਂ ਬਾਅਦ ਤੁਸੀਂ ਸੌਦਾ ਚਾਹੇ ਸਾਈ ਬਿਆਨਾ ਪਾਓ, ਠੀਕ ਆ। ਠੀਕ ਹੈ ਜੀ।
ਹਾਂਜੀ।
ਲਓ ਜੀ, ਇਹ ਇੱਕੀ ਹਜ਼ਾਰ ਦੀ ਮਿਲ ਜੂਗੀ, ਠੀਕ ਆ। ਸੋ ਇਹ ਅੱਜ ਮਾਲ ਦੇ ਜਿਹੜੇ ਦੋਸਤੋ ਰੇਟ ਤੁਹਾਨੂੰ ਦਿਖਾ ਦਿੱਤੇ ਆਪਾਂ, ਜਾਂ ਮਾਲ ਦਿਖਾ ਦਿੱਤਾ ਕਹਿ ਲਓ, ਠੀਕ ਆ। ਸੋ ਛੇ ਨਗ ਨੇ, ਆ ਝੋਟੀ ਵਿਖਾਈ ਆ, ਬਿਲਕੁਲ ਜਾਇਜ਼ ਰੇਟ ਦੇ ਵਿੱਚ ਆ। ਇਹ ਵੀ ਸੱਠ ਹਜ਼ਾਰ ਦੀ ਮਿਲ ਜੂਗੀ, ਵਿੱਚੋਂ ਪੰਜ ਸੌ ਰੁਪਈਆ ਮਾਨਤਾਨ ਹੈਗਾ, ਠੀਕ ਆ। ਸੋ ਕਰੋ ਸੰਪਰਕ। ਇੱਕ ਵੀਰ ਆਪਣੇ ਕੰਟੈਕਟ ਨੰਬਰ ਕਰ ਦਈਏ ਸਾਂਝੇ।
ਵੀਰ ਜੀ ਚੁਰਾਨਵੇਂ ਛੇ ਬਤਾਲੀ ਸਤਾਈ ਜ਼ੀਰੋ ਚੌਦਾਂ।
ਠੀਕ ਆ ਜੀ।
ਹਾਂਜੀ।
ਸੋ ਲਈ ਜਾਈਏ ਮਾਲ ਕੱਢ ਕੱਢ ਫਿਰ।
ਹਾਂਜੀ ਹਾਂਜੀ, ਮਾਲ ਤੇ ਕਿਰਪਾ ਮਾਲਕ ਦੀ, ਬਾਬੇ ਵੀਰ ਸਿੰਘ, ਬਾਬੇ ਸ਼ਹੀਦਾਂ ਦੀ, ਗੁਰੂ ਰਾਮਦਾਸ ਦੀ।
ਆ ਲਓ ਵੀ, ਚਲੋ ਜੀ, ਬਹੁਤ ਵਧੀਆ, ਸ਼ੁਕਰ ਮਾਲਕ ਦਾ।
ਹਾਂਜੀ
ਸੋ ਦੋਸਤੋ ਇਹ ਅੱਜ ਨਗ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਬਾਕੀ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਪਿੰਡ ਮਲਮੋਰੀ ਕਰਨੀ ਹੈਗੀ ਆ, ਠੀਕ ਆ। ਤਰਨ ਤਾਰਨ ਤੋਂ ਪੰਜ ਛੇ ਕਿਲੋਮੀਟਰ ਦੀ ਸਾਰੀ ਦੂਰੀ ਆ, ਆਣ ਕੇ ਆਪਣੀ ਤਸੱਲੀ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ ਆਇਆਂ ਨੂੰ ਜੀ।